ਭਾਵੇਂ ਅੰਦਰੋਂ ਕਦੀ ਕੀਤੀ ਜਾਵੇ, ਪ੍ਰਵਾਨ ਉਹ ਹੋਣੀ ਹੈ ਜਿਹੜੀ ਸਿਦਕ ਰੱਖ ਕੇ ਕੀਤੀ ਜਾਵੇ, ਜਿਹੜੀ ਭਰੋਸਾ ਰੱਖ ਕੇ ਕੀਤੀ ਜਾਵੇ। ਤੇ ਜਿਹੜੀ ਸੇਵਾ ਸੇਵਾ ਦੇ ਪਰਖਾਏ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਨੇ ਮੋਹਰ ਲਾ ਦਿੱਤੀ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ
ਚਿੱਤ ਲਾਏ। ਪ੍ਰਾਪਤ ਸੁਆਮੀ।
ਕਹਿੰਦੀ ਸੇਵਾ ਉਹਨਾਂ ਦੀ ਪ੍ਰਵਾਨ ਹੋ ਜਾਂਦੀ ਹੈ, ਫਿਰ ਉਹਨਾਂ ਨੂੰ ਪਰਮਾਤਮਾ ਦਾ ਮੇਲ ਮਿਲਾਪ ਹੋ ਜਾਂਦਾ। ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਭੀਲਣੀ ਪ੍ਰੇਮ ਸੇ ਬੇਰ ਲਿਆਵੇ, ਰਾਮ ਪ੍ਰੇਮ ਸੇ ਖਾਤਾ ਹੈ। ਜੋ ਸਾਗਰ ਸੰਗ ਸਾਥ ਬਣਾਏ ਉਹ ਸਾਗਰ ਹੀ ਬਣ ਜਾਤਾ ਹੈ। ਇਸ ਦਰਬਾਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ। ਇੱਥੋਂ ਦੁੱਧ ਦੀਆਂ ਦਾਤਾਂ, ਇੱਥੋਂ ਪੁੱਤ ਦੀਆਂ ਦਾਤਾਂ, ਇੱਥੋਂ ਸੁੱਖ ਮਿਲਦਾ, ਇੱਥੋਂ ਸਹੂਲਤ ਮਿਲਦੀ ਹੈ। ਇੱਥੇ ਦੁਨੀਆਦਾਰੀ ਦੀ ਉਹ ਚੀਜ਼ ਮਿਲ ਜਾਂਦੀ ਹੈ ਜਿਹੜੀਆਂ ਦਰ ਦਰ ਦੀਆਂ ਠੋਕਰਾਂ ਖਾ ਕੇ ਕਦੇ ਵੀ ਨਸੀਬ ਨਹੀਂ ਹੁੰਦੀ।
ਉਹ ਥਾਨ ਸੁਹਾਵਾ ਹੋ ਜਾਂਦਾ
ਵਾਹ ਵਾਹ।
ਜਿੱਥੇ ਬਾਣੀ ਦਾ ਪ੍ਰਕਾਸ਼ ਹੋਵੇ।
ਜੀ।
ਬਾਣੀ ਪੁੱਤ ਦੇਵੇ, ਬਾਣੀ ਦੁੱਧ ਦੇਵੇ, ਮਨ ਵਿੱਚ ਜੇ ਸ਼ਰਧਾ ਵਿਸ਼ਵਾਸ ਹੋਵੇ। ਮਦਨ ਸਿੰਘਾ,
ਜੀਓ ਜੀ ਜੀਓ।
ਮਦਨ ਸਿੰਘਾ ਨਾ ਬਾਣੀ ਜਿਹੀ ਜੋਤ ਕੋਈ ਆ
ਵਾਹ ਵਾਹ।
ਹੋਏ, ਇੱਥੇ ਸਭ ਦੀ ਪੂਰੀ ਆਸ ਹੋਵੇ।
ਆਸ ਤਦ ਪੂਰੀ ਹੁੰਦੀ ਮਨ ਵਿੱਚ ਜੇ ਸ਼ਰਧਾ ਤੇ ਵਿਸ਼ਵਾਸ ਹੋਵੇ। ਇਸ ਦਰਬਾਰ ਦੇ ਵਿੱਚ ਸਭ ਕੁਝ ਮਿਲਦਾ। ਕਹਿੰਦੇ ਇੱਥੋਂ ਸਭ ਕੁਝ ਮੰਗਿਆ ਮਿਲ ਜਾਂਦਾ ਜੇਕਰ ਮੰਗਣ ਦਾ ਬਲ ਹੋਵੇ।
ਵਾਹ।
ਇੱਥੋਂ ਸਭ ਕੁਝ ਮੰਗਿਆ ਮਿਲ ਜਾਂਦਾ ਜੇਕਰ ਮੰਗਣ ਦਾ ਬਲ ਹੋਵੇ। ਜੋ ਨਾ ਨਿਬੜੇ ਕੋਰਟ ਕਚਹਿਰੀਆਂ ਅੰਦਰ, ਉਹ ਮਸਲਾ ਗੁਰੂ ਘਰ ਦੇ ਵਿੱਚ ਹੱਲ ਹੋਵੇ। ਤਾਂਹੀਓ ਤੱਕ ਕਲਗੀਧਰ ਦਸ਼ਮੇਸ਼ ਦੀ ਅੱਜ ਵਿੱਚ ਜਹਾਨ ਦੇ ਅੱਜ ਐਵੇਂ ਨੇ ਉਹਨਾਂ ਦੀਆਂ ਬਾਤਾਂ ਵਿੱਚ ਦੁਨੀਆ ਦੇ ਪੈਂਦੀਆਂ।
ਗੱਲ ਹੋਵੇ।
ਅੱਜ ਹਰ ਜਾਜੀ ਧੀ ਦਾ ਰਿਸ਼ਤਾ ਪ੍ਰਵਾਨ ਕਲਗੀਧਰ ਪਾਤਸ਼ਾਹ ਨੇ ਚਰਨਾਂ ਵਿੱਚ ਕੀਤਾ। ਹਰ ਜਾਜੀ ਹੁਣ ਬੇਨਤੀ ਕਰਨ ਲੱਗੇ ਨੇ, ਪਾਤਸ਼ਾਹ ਮੈਨੂੰ ਨਿਮਾਣੇ ਨੂੰ ਇੰਨਾ ਮਾਣ, ਮੈਨੂੰ ਨਿਤਾਣੇ ਨੂੰ ਇੰਨਾ ਤਾਣ, ਮੈਨੂੰ ਗਰੀਬ ਨੂੰ ਤੁਸੀਂ ਇੰਨਾ ਮਾਣ ਦਿੱਤਾ, ਇੱਕ ਗਰੀਬ ਦੀ ਧੀ ਦਾ ਰਿਸ਼ਤਾ ਤੁਸੀਂ ਪ੍ਰਵਾਨ ਕੀਤਾ। ਹਰ ਜਾਜੀ ਬਾਕੀ ਸਾਰੀਆਂ ਗੱਲਾਂ ਠੀਕ ਨੇ, ਆ ਗਰੀਬ ਗਰੀਬ ਕਿਹਨੂੰ ਆਖੀ ਜਾਂਦੇ ਹੋ? ਪਾਤਸ਼ਾਹ ਧੀਆਂ ਵਾਲੇ ਗਰੀਬੇ ਹੁੰਦੇ ਨੇ, ਪਾਤਸ਼ਾਹ ਧੀਆਂ ਵਾਲੇ ਨੀਵੇਂ ਹੁੰਦੇ ਨੇ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਹਰ ਜਾਜੀ ਧੀਆਂ ਵਾਲੇ ਗਰੀਬ ਨਹੀਂ, ਧੀਆਂ ਵਾਲੇ ਨੀਵੇਂ ਨਹੀਂ, ਧੀਆਂ ਵਾਲੇ ਅਮੀਰ ਤੇ ਉੱਚੇ ਹੁੰਦੇ ਨੇ। ਧੀਆਂ ਵਾਲੇ ਅਮੀਰ ਤੇ ਉੱਚੇ ਹੁੰਦੇ ਨੇ। ਅਸੀਂ ਤੁਹਾਡੇ ਨਗਰ ਦੇ ਵਿੱਚ ਦਾਨ ਲੈਣ ਵਾਸਤੇ ਆਵਾਂਗੇ, ਅਸੀਂ ਝੋਲੀ ਅੱਡਾਂਗੇ, ਸਾਡੀ ਝੋਲੀ ਵਿੱਚ ਦਾਨ ਪਾ ਦਿਓ। ਕਹਿੰਦੇ ਦਾਨ ਲੈਣ ਵਾਲੇ ਦਾ ਹੱਥ ਥੱਲੇ ਤੇ ਦੇਣ ਵਾਲੇ ਦਾ ਉੱਪਰ ਹੁੰਦਾ ਹੈ।
ਇਹ ਕੋਈ ਦੁਨੀਆ ਤੇ ਕੱਪੜਾ ਦਾਨ ਕਰਦਾ ਹੈ, ਕੋਈ ਸੋਨਾ ਦਾਨ ਕਰਦਾ, ਕੋਈ ਚਾਂਦੀ ਦਾਨ ਕਰਦਾ, ਕੋਈ ਜ਼ਮੀਨ ਦਾਨ ਕਰਦਾ। ਕਹਿੰਦੇ ਜਿਹਨੇ ਆਪਣੀ ਧੀ ਦਾਨ ਕਰ ਦਿੱਤੀ, ਉਹਨੇ ਪਿੱਛੇ ਕੀ ਰੱਖ ਲਿਆ? ਧੀ ਦਾਨ ਕਰਨ ਵਾਲੇ ਨੂੰ ਮਹਾਦਾਨੀ ਕਿਹਾ ਜਾਂਦਾ ਹੈ।
ਵਾਹ।
ਅੱਜ ਹਰ ਜਾਤ ਜੀ ਜਾਰੋ ਜਾਰ ਰੋਪੈ। ਨਾਲ ਇੱਕ ਗੱਲ ਹੋਰ ਕਲਗੀਧਰ ਪਾਤਸ਼ਾਹ ਨੂੰ ਪੁੱਛਦੇ ਨੇ, ਪਾਤਸ਼ਾਹ ਜੇਕਰ ਇੰਨੀਆਂ ਗੱਲਾਂ ਕਰਦੇ ਹੋ, ਇੱਕ ਗੱਲ ਹੋਰ ਵੀ ਦੱਸ ਦਿਓ। ਹੁਣ ਪਾਤਸ਼ਾਹ ਜੰਜ ਲੈ ਕੇ ਲਾਹੌਰ ਕਦ ਆਵੋਗੇ? ਜਦੋਂ ਲਾਹੌਰ ਦਾ ਨਾਮ ਲਿਆ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਦਾ ਹਰ ਜਾਜੀ ਜੰਜ ਲੈ ਕੇ ਲਾਹੌਰ ਨਹੀਂ ਆ ਸਕਦੇ।
ਸਦਾ ਪਹਿਰ।
ਪਾਤਸ਼ਾਹ ਕਿਉਂ? ਸਾਡੇ ਕੋਲ ਕੋਈ ਗਲਤੀ ਹੋਈ ਜਾਂ ਮੇਰੇ ਕੋਲ ਕੋਈ ਗਲਤੀ ਹੋ ਗਈ? ਹਰ ਜਾਜੀ ਨਹੀਂ, ਉਹ ਲਾਹੌਰ ਜਿੱਥੇ ਸਾਡੇ ਪੁਰਖਿਆਂ ਨੂੰ ਤਤੀਆਂ ਤਵੀਆਂ ਉੱਤੇ ਠਾਲ ਕੇ ਸ਼ਹੀਦ ਕੀਤਾ ਗਿਆ, ਉਹਨਾਂ ਦੇ ਸੀਸ ਵਿੱਚ ਤੱਤੀ ਰੇਤ ਪਾਈ ਗਈ, ਉਹ ਲਾਹੌਰ ਜਿੱਥੇ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜਿਸ ਵੇਲੇ ਯਤੀਮ ਹੋਏ, ਆਪਣੀ ਨਾਨੀ ਮਨਸਾ ਦੇਵੀ ਦੇ ਕੋਲ ਰਹਿ ਕੇ ਉਹਨਾਂ ਨੇ ਟਾਈਮ ਕੱਟਿਆ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕੀਤਾ, ਸ਼ਰੀਕੇ ਭਾਈਚਾਰੇ ਨੇ ਧੱਕੇ ਮਾਰੇ। ਉਹ ਲਾਹੌਰ ਜਿੱਥੇ ਸਾਡੇ ਪੁਰਖਿਆਂ ਨੂੰ ਬਹੁਤ ਤਸੀਹੇ ਦਿੱਤੇ ਗਏ, ਉਹ ਲਾਹੌਰ ਦੇ ਵਿੱਚ ਜੇਕਰ ਅਸੀਂ ਆਈਏ, ਅਸੀਂ ਚੜ੍ਹਾਈ ਕਰਕੇ ਆ ਸਕਦੇ ਹਾਂ, ਅਸੀਂ ਜੰਗ ਦਾ ਸੁਨੇਹਾ ਲੈ ਕੇ ਆ ਸਕਦੇ ਹਾਂ, ਅਸੀਂ ਖੁਸ਼ੀ ਦਾ ਇਜ਼ਹਾਰ ਉਸ ਲਾਹੌਰ ਦੇ ਵਿੱਚ ਨਹੀਂ ਕਰ ਸਕਦੇ। ਪਾਤਸ਼ਾਹ ਜੇਕਰ ਤੁਸੀਂ ਲਾਹੌਰ ਦੇ ਵਿੱਚ ਨਹੀਂ ਆ ਸਕਦੇ, ਫਿਰ ਕਿਵੇਂ ਹੋਵੇਗੀ?
ਵਾਹ।
ਦੇਖੋ ਕਿਤੇ ਖੁਸ਼ੀਆਂ ਦੇ ਕੇ ਖੋਹ ਨਾ ਲਿਓ, ਦੇਖੋ ਕਿਤੇ ਪਾਤਸ਼ਾਹ ਪਿਆਰ ਭਰੇ ਬੋਲ ਬੋਲ ਕੇ ਕਿਤੇ ਪਾਤਸ਼ਾਹ ਹੁਣ ਫਿੱਕੇ ਬੋਲ ਨਾ ਬੋਲ ਦਿਓ। ਕਲਗੀਧਰ ਪਾਤਸ਼ਾਹ ਕਹਿੰਦੇ ਹਾਰ ਜਾਜੀ ਇਸ ਤਰ੍ਹਾਂ ਹੋ ਨਹੀਂ ਸਕਦੀ। ਇੱਕ ਗੁਰਸਿੱਖ ਆਪਣੀ ਜ਼ੁਬਾਨ ਤੋਂ ਮੁੱਕਰ ਨਹੀਂ ਸਕਦਾ। ਕਹਿੰਦੇ ਗਿਰੇ ਇਹ ਆਸਮਾਂ ਨੀਚੇ ਜਾਂ ਧਰਤੀ ਪਲਟ ਜਾਏ, ਗਿਰੇ ਇਹ ਆਸਮਾਂ ਨੀਚੇ ਜਾਂ ਧਰਤੀ ਪਲਟ ਜਾਏ, ਸਮੁੰਦਰ ਆਪਣੀ ਹਸਤੀ ਲੈ ਕੁੱਜਾ ਮੇਂ ਸਮਟ ਜਾਏ, ਇਹ ਮੁਲਕ ਬਦਲੇ, ਇਹ ਮਲਕ ਬਦਲੇ, ਜ਼ਮੀਨੋਂ ਆਸਮਾਂ ਬਦਲੇ, ਪਰ ਇਹ ਮੁਮਕਿਨ ਨਹੀਂ ਇੱਕ ਗੁਰਸਿੱਖ ਕੀ ਜ਼ੁਬਾਨ ਬਦਲ ਜਾਏ।
ਵਾਹ। ਵਾਹ।
ਇਹ ਕਦੇ ਨਹੀਂ ਹੋ ਸਕਦਾ ਕਿ ਸਵਾਦੀ ਜ਼ੁਬਾਨ ਮੁੱਕਰ ਜਾਵੇ। ਆਵਾਂਗੇ ਜ਼ਰੂਰ, ਆਵਾਂਗੇ ਵੀ ਲਾਹੌਰ ਦੇ ਵਿੱਚ। ਪਾਤਸ਼ਾਹ ਨਾਲੇ ਤੇ ਆਖਦੇ ਲਾਹੌਰ ਵਿੱਚ ਆ ਨਹੀਂ ਸਕਦੇ। ਹੁਣ ਅਸੀਂ ਆਵਾਂਗੇ, ਜ਼ਰੂਰ ਆਵਾਂਗੇ, ਪਰ ਉਹ ਜ਼ਹਿਰ ਕਹਿਰ ਵਾਲਾ ਲਾਹੌਰ ਨਹੀਂ, ਉਹ ਗੁਰੂ ਕਾ ਲਾਹੌਰ ਹੋਵੇਗਾ। ਜਪੋ ਸਤਨਾਮ ਸ਼੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਕੋਲ ਖੜੇ ਨੇ ਭੂਆ ਦਾ ਪੁੱਤ ਸੰਗੋ ਸ਼ਾਹ, ਮਾਮਾ ਕਿਰਪਾਲ ਚੰਦ ਜੀ, ਸਾਹਮਣੇ ਖੜਾ ਹਾਰ ਜਸ ਪਾ ਕੇ ਗਲ ਦੇ ਵਿੱਚ ਪੱਲਾ ਨਿਮਾਣਾ ਹੋ ਕੇ ਬੇਨਤੀਆਂ ਕਰ ਰਿਹਾ। ਪਾਤਸ਼ਾਹ ਵਾਲੇ ਪ੍ਰੀਤਮ ਨੇ ਹਰ ਜਸ ਦੀਆਂ ਬੇਨਤੀਆਂ ਨੂੰ ਕਰਕੇ ਪ੍ਰਵਾਨ ਮਾਮਾ ਜੀ ਤੇ ਭੂਆ ਦੇ ਪੁੱਤ ਸੰਗੋ ਸ਼ਾਹ ਨੂੰ ਆ ਕੇ ਸਾਹਮਣੇ ਦੋ ਪਹਾੜੀਆਂ ਦੀਂਹਦੀਆਂ, ਦੋ ਪਹਾੜੀਆਂ ਦੇ ਸਾਹਮਣੇ ਉਹਨਾਂ ਦੇ ਬਿਲਕੁਲ ਗੱਭੇ ਗੁਰੂ ਕਾ ਲਾਹੌਰ ਬਣਾ ਦਿਓ। ਜਿਵੇਂ ਹਰ ਜਸ ਜੀ ਨੂੰ ਆਖਦੇ ਨੇ ਆਵਾਂਗੇ ਜ਼ਰੂਰ, ਜੰਜ ਵੀ ਲਾਹੌਰ ਆਵੇਗੀ, ਪਰ ਜ਼ਹਿਰ ਕਹਿਰ ਵਾਲਾ ਲਾਹੌਰ ਨਹੀਂ, ਉਹ ਹੋਵੇਗਾ ਗੁਰੂ ਕਾ।
ਹਰ ਜਸ ਹੈ ਬਾਤ ਜ਼ਰੂਰੀ ਜੋ, ਹਰ ਜਸ ਹੈ ਬਾਤ ਜ਼ਰੂਰੀ ਜੋ, ਰਹਿਣੀ ਰੀਝ ਨਾ ਰਹਿਣੀ ਰੀਝ ਅਧੂਰੀ ਜੋ। ਮੰਗ ਹੋ ਜੂ ਤੇਰੀ, ਮੰਗ ਹੋ ਜੂ ਤੇਰੀ ਪੂਰੀ ਜੋ, ਜੋ ਕੀਤਾ ਬਚਨ ਨਿਭਾਵਾਂਗੇ। ਅਸੀਂ ਨਵਾਂ ਲਾਹੌਰ, ਨਵਾਂ ਲਾਹੌਰ ਵਸਾਵਾਂਗੇ, ਜੰਜ ਲੈ ਕੇ ਉੱਥੇ, ਲੈ ਕੇ ਉੱਥੇ ਆਵਾਂਗੇ। ਇਸ ਧਰਤੀ ਕਹਿਰ ਕਮਾਇਆ ਹੈ ਤੇ ਤਤੀ ਤਵੀ ਤੇ ਰੱਬ ਬਿਠਾਇਆ ਹੈ। ਇਸ ਧਰਤੀ ਕਹਿਰ ਕਮਾਇਆ ਹੈ, ਇਸ ਧਰਤੀ ਕਹਿਰ ਕਮਾਇਆ ਹੈ, ਤਵੀ ਤੇ ਰੱਬ, ਤਤੀ ਤਵੀ ਤੇ ਰੱਬ ਬਿਠਾਇਆ ਹੈ। ਰੇਤਾ ਸੀਸ ਚ, ਤੱਤਾ ਰੇਤਾ ਸੀਸ ਚ ਪਾਇਆ ਹੈ। ਇਹ ਸਭ ਕੁਝ ਕਿਵੇਂ ਭੁਲਾਵਾਂਗੇ? ਅਸੀਂ ਨਵਾਂ ਲਾਹੌਰ, ਨਵਾਂ ਲਾਹੌਰ ਵਸਾਵਾਂਗੇ, ਜੰਜ ਲੈ ਕੇ ਉੱਥੇ, ਲੈ ਕੇ ਉੱਥੇ ਆਵਾਂਗੇ।
ਜੰਜ ਵਿੱਚ ਬਰਾਤੀ ਆਵਣਗੇ, ਜੰਜ ਵਿੱਚ ਬਰਾਤੀ ਆਵਣਗੇ, ਕਲਾ ਦੇ ਜੋੜ ਤੇ ਕਲਾ ਦੇ ਜੋੜ ਦਿਖਾਵਣਗੇ, ਉਹ ਧੀਰਾਂ ਦੀ ਸ਼ਾਨ, ਉਹ ਧੀਰਾਂ ਦੀ ਸ਼ਾਨ ਵਧਾਵਣਗੇ, ਨਾ ਜਾਮੇ ਵਿੱਚ ਸਮਾਵਾਂਗੇ, ਅਸੀਂ ਨਵਾਂ ਲਾਹੌਰ, ਨਵਾਂ ਲਾਹੌਰ ਵਸਾਵਾਂਗੇ, ਜੰਜ ਲੈ ਕੇ ਉੱਥੇ, ਲੈ ਕੇ ਉੱਥੇ ਆਵਾਂਗੇ। ਬਾਜਾਂ ਵਾਲਿਆ ਬਾਜਾਂ ਵਾਲਿਆ ਸੋਹਣਿਆ ਪਾਤਸ਼ਾਹ, ਉੱਚਾ ਤਖਤ ਤੇ ਸੁੱਚਾ ਇਮਾਨ ਤੇਰਾ। ਤਿਲਕ ਜੰਜੂ ਤੇ ਪੱਗ ਦੀ ਸ਼ਾਨ ਬਦਲੇ, ਸਰਬੰਸ ਹੋ ਗਿਆ ਮਾਈ ਕੁਰਬਾਨ ਤੇਰਾ। ਜੱਜ ਸਾਧੂ ਸੰਤ ਫਕੀਰਾਂ ਦੀ, ਜੱਜ ਸਾਧੂ ਸੰਤ ਫਕੀਰਾਂ ਦੀ ਬਹਾਦਰ, ਜੋਗ ਬਹਾਦਰ ਪੀਰਾਂ ਦੀ ਮਿਲਣੀ ਹੋ ਤੇਗਾ, ਮਿਲਣੀ ਹੋ ਤੇਗਾ ਪੀਰਾਂ ਦੀ, ਚੰਨ ਚਾਰ ਵਿਆਹ ਨੂੰ ਲਾਵਾਂਗੇ। ਅਸੀਂ ਨਵਾਂ ਲਾਹੌਰ, ਨਵਾਂ ਲਾਹੌਰ ਵਸਾਵਾਂਗੇ, ਜੰਜ ਲੈ ਕੇ ਉੱਥੇ, ਲੈ ਕੇ ਉੱਥੇ ਆਵਾਂਗੇ। ਅਸੀਂ ਨਵਾਂ ਲਾਹੌਰ, ਨਵਾਂ ਲਾਹੌਰ ਵਸਾਵਾਂਗੇ।
ਅਸੀਂ ਨਵਾਂ ਲਾਹੌਰ ਬਣਾਵਾਂਗੇ, ਜੰਜ ਲੈ ਕੇ ਉੱਥੇ ਆਵਾਂਗੇ। ਅੱਜ ਕਲਗੀਧਰ ਦਸ਼ਮੇਸ਼ ਪਿਤਾ ਆਪਣੇ ਕੀਤੇ ਹੋਏ ਬਚਨਾਂ ਤੇ ਖਰੇ ਉਤਰਨ ਲੱਗੇ ਨੇ। ਕਹਿੰਦੇ ਚਰਚਾ ਇਸ਼ਕ ਦਾ ਹੁੰਦਾ ਘਰ ਘਰ, ਚਰਚਾ ਇਸ਼ਕ ਦਾ ਹੁੰਦਾ ਘਰ ਘਰ, ਪਰ ਕਮਾਉਂਦਾ ਕੋਈ ਕੋਈ ਹੈ।
ਵਾਹ।
ਬੜੇ ਇਕਰਾਰ ਹੁੰਦੇ ਪਰ ਨਿਭਾਉਂਦਾ ਕੋਈ ਕੋਈ ਹੈ।